ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਏ ਹਾਂ ਜੀ ਇੱਕ ਅੱਜ ਦੀ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਲਾਵਾਂ ਦੇ ਪਿੱਛੋਂ ਕੀਤਾ ਗਿਆ ਇਸ਼ਕ ਬੰਦੇ ਨੂੰ ਕਹਿੰਦੇ ਲੈ ਡੁੱਬਦਾ ਹੈ। ਕਈ ਵਸਦੇ ਘਰ ਬਰਬਾਦ ਹੋ ਗਏ ਤੇ ਕਈ ਵਸਣ ਤੋਂ ਪਹਿਲਾਂ ਹੀ ਬਰਬਾਦ ਹੋ ਗਏ, ਜਿਸ ਵਿੱਚ ਦੋਸ਼ੀ ਨਾਲ ਮਰਦ ਦੇ ਔਰਤ ਵੀ ਹੁੰਦੀ ਹੈ। ਪਰ ਸੱਚ ਜਾਣਿਓ, ਇਸ ਦਾ ਹਿਸਾਬ ਮਾਲਕ ਜ਼ਰੂਰ ਕਰਦਾ ਹੈ। ਧਰਮ ਚਾਹੇ ਕੋਈ ਵੀ ਹੋਵੇ, ਗੁਰੂ ਨੂੰ ਸਭ ਕੁਝ ਮੰਨ ਕੇ ਉਸ ਦੀ ਹਜ਼ੂਰੀ ਦੇ ਵਿੱਚ ਉਸ ਦੇ ਸਾਹਮਣੇ ਕਿਸੇ ਨਾਲ ਲਾਵਾਂ ਲੈ ਕੇ ਹਮਸਫਰ ਬਣਾਉਣਾ ਕੋਈ ਆਮ ਗੱਲ ਤਾਂ ਨਹੀਂ ਹੁੰਦੀ। ਇਸੇ ਗਲਤੀ ਦੀ ਸਜ਼ਾ ਰੱਬ ਨੇ ਜੀਤ ਨੂੰ ਦਿੱਤੀ ਸੀ। ਜੀਤ ਇੱਕ ਵਿਆਹਿਆ ਵਰਿਆ ਆਦਮੀ ਸੀ। ਆਪਣੀ ਘਰਵਾਲੀ ਤੇ ਬੱਚੀ ਸੀਰਤ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਕਿਸੇ ਹੋਰ ਨਾਲ ਇਸ਼ਕ ਦੇ ਵਿੱਚ ਪੈ ਚੁੱਕਿਆ ਸੀ। ਲਾਵਾਂ ਦੇ ਪਿੱਛੋਂ ਜੀਤ ਨੂੰ ਸੀ ਕਿ ਘਰਵਾਲੀ ਨੂੰ ਤਾਂ ਕੁਝ ਵੀ ਨਹੀਂ ਪਤਾ, ਪਰ ਜਾਣਦੀ ਤਾਂ ਉਹ ਸਭ ਕੁਝ ਸੀ। ਬਸ ਜੀਤ ਨੂੰ ਸ਼ਰੇਆਮ ਕਹਿੰਦੀ ਨਹੀਂ ਸੀ, ਸਿਰਫ ਗੱਲ ਕਰਕੇ ਹੀ ਸਮਝਾਉਂਦੀ ਹੋਈ ਕਹਿੰਦੀ, ਦੇਖੋ ਜੀ, ਮੈਂ ਕਹਿੰਦੀ ਹਾਂ ਸੀਰਤ ਨੂੰ ਵੀ ਤੁਹਾਡੇ ਵਰਗਾ ਘਰ ਵਾਲਾ ਮਿਲੇ, ਜਿੱਦਾਂ ਤੁਸੀਂ ਕਿਸੇ ਨੂੰ ਮਾੜੀ ਅੱਖ ਨਾਲ ਨਹੀਂ ਦੇਖਦੇ। ਬਾਕੀ ਤਾਂ ਤੁਸੀਂ ਆਪ ਹੀ ਸਮਝਦਾਰ ਬਹੁਤ ਜ਼ਿਆਦਾ ਹੋ। ਕਲਯੁੱਗ ਆਇਆ ਪਿਆ। ਪਰ ਜੀਤ ਨੂੰ ਕਿੱਥੇ ਲੱਗਣੀ ਸੀ ਗੱਲ। ਉਹ ਤਾਂ ਹੈਰਾਨਗੀ ਦੀ ਗੱਲ ਇਹ ਸੀ ਕਿ ਜਿਸ ਪਿੱਛੇ ਜੀਤ ਫਿਰਦਾ ਸੀ, ਉਹ ਵੀ ਤਾਂ ਇੱਕ ਵਿਆਹੀ ਵਰੀ ਔਰਤ ਸੀ, ਪਰਿਵਾਰ ਵਾਲੀ ਸੀ। ਫਰਕ ਤਾਂ ਸਿਰਫ ਇੰਨਾ ਹੀ ਸੀ ਕਿ ਉਸ ਦਾ ਮੁੰਡਾ ਸੀ ਤੇ ਜੀਤ ਦੀ ਕੁੜੀ, ਤੇ ਉਹ ਇੱਕ ਮੁੰਡੇ ਦੀ ਮਾਂ ਸੀ। ਸਮਾਂ ਪਿਆ, ਜੀਤ ਨੂੰ ਨਹੀਂ ਸੀ ਪਤਾ ਕਿ ਉਸ ਦੀ ਜ਼ਿੰਦਗੀ ਵਿੱਚ ਕੀਤੇ ਹੋਏ ਮਾੜੇ ਕਰਮਾਂ ਦਾ ਨਤੀਜਾ ਉਸ ਨੂੰ ਮਿਲਣ ਹੀ ਵਾਲਾ ਹੈ, ਕਿਉਂਕਿ ਰੱਬ ਦੇ ਘਰ ਦੇਰ ਹੁੰਦੀ ਹੈ ਪਰ ਅੰਧੇਰ ਨਹੀਂ। ਜੀਤ ਦੀ ਘਰਵਾਲੀ ਦੀਆਂ ਆਂਦਰਾਂ ਅੰਦਰੋਂ ਅੰਦਰੀ ਲੂਸੀਆਂ ਪਈਆਂ ਸੀ ਜੀਤ ਦੀ ਇਸ ਹਰਕਤ ਕਰਕੇ। ਪਰ ਕਹਿੰਦੇ ਨੇ ਨਾ ਕਿ ਕਾਦਰ ਨਿਆਂ ਜ਼ਰੂਰ ਕਰਦਾ, ਬਸ ਉਹੀ ਹੋਣ ਵਾਲਾ ਸੀ। ਦਰਵਾਜ਼ਾ ਖੜਕਦਾ ਹੈ। ਆਵਾਜ਼ ਆਉਂਦੀ ਹੈ, ਕੁੜੇ ਦੀਪੋ, ਕੁੜੇ ਦੀਪੋ, ਕਿੱਥੇ ਐਂ? ਬਾਹਰ ਆ। ਦੀਪੋ ਜੋ ਕਿ ਜੀਤ ਦੀ ਘਰਵਾਲੀ ਸੀ। ਦੀਪੋ ਭੱਜੀ ਹੋਈ ਅੰਦਰੋਂ ਬਾਹਰ ਨੂੰ ਆਉਂਦੀ ਹੈ ਤੇ ਉਸ ਦੀ ਗੁਆਂਢਣ ਉਸ ਨੂੰ ਦੱਸਦੀ ਹੈ ਕਿ ਤੇਰੀ ਧੀ ਸੀਰਤ ਨੂੰ ਮੈਂ ਆਪਣੇ ਬਾਪ ਜੀਤ ਦੇ ਨਾਲ ਝਗੜਦਿਆਂ ਹੋਇਆਂ ਵੇਖਿਆ। ਉੱਥੇ ਉਹ ਮੋੜ 'ਤੇ ਖੜ੍ਹੇ ਨੇ। ਦੀਪੋ ਵਿਚਾਰੀ ਭੱਜੀ ਜਾਂਦੀ ਹੈ ਤੇ ਉਹ ਦੇਖਦੀ ਹੈ ਕਿ ਸੀਰਤ ਆਪਣੇ ਪਿਓ ਦੇ ਨਾਲ ਬਹਿਸ ਰਹੀ ਹੁੰਦੀ ਹੈ। ਮਾਂ ਹਟਾਉਂਦੀ ਹੈ ਤਾਂ ਕਹਿੰਦੀ ਹੈ, ਤੈਨੂੰ ਨਹੀਂ ਪਤਾ ਮਾਂ ਮੇਰਾ, ਇਹ ਮੇਰਾ ਪਿਓ ਨਹੀਂ ਹੈ, ਜੇ ਹੁੰਦਾ ਤਾਂ ਤੈਨੂੰ ਛੱਡ ਬੇਗਾਨੀ ਦੇ ਨਾਲ ਨਾ ਹੁੰਦਾ। ਮਾਂ, ਮੈਨੂੰ ਸਭ ਕੁਝ ਪਤਾ ਚੱਲ ਗਿਆ, ਮੈਂ ਖੁਦ ਦੇਖ ਲਿਆ। ਮਾਂ, ਤੂੰ ਕਿੱਦਾਂ ਸਬਰ ਕਰਦੀ ਐਂ, ਤੂੰ ਕਿੱਦਾਂ ਸਬਰ ਦਾ ਪਿਆਲਾ ਭਰ ਰੱਖਿਆ। ਕਦੀ ਤੂੰ ਮੇਰੇ ਨਾਲ ਵੀ ਗੱਲ ਨਾ ਕੀਤੀ। ਆਖਣਾ ਤੇਰਾ ਪਿਓ ਤਾਂ ਬਹੁਤ ਚੰਗਾ ਹੈ। ਧੰਨ ਐ ਮਾਂ, ਤੂੰ ਇਹੋ ਜਿਹੇ ਬੰਦੇ ਨਾਲ ਕੱਟ ਕੇ ਵੀ ਉਸਨੂੰ ਚੰਗਾ ਹੀ ਕਹਿ ਰਹੀ ਸੀ। ਨਹੀਂ ਸੀ ਪਤਾ ਮਾਂ ਮੈਨੂੰ ਹਕੀਕਤ ਦਾ, ਮਾਫ਼ ਕਰੀਂ ਮਾਂ, ਪਰ ਇਹੋ ਜਿਹਾ ਪਿਓ ਕਿਸੇ ਦਾ ਨਾ ਹੋਵੇ ਤੇ ਇਸ ਤਰ੍ਹਾਂ ਦੇ ਘਰ ਵਾਲਾ ਵੀ ਕਿਸੇ ਦਾ ਨਾ ਹੋਵੇ। ਇਸ ਤਰ੍ਹਾਂ ਦੇ ਘਰ ਵਾਲੇ ਹੋਣ ਤੋਂ ਤਾਂ ਜਨਾਨੀ ਰੰਡੀ ਹੀ ਚੰਗੀ ਐ। ਚੱਲ ਮਾਂ, ਮੇਰੇ ਨਾਲ ਚੱਲ, ਮੈਂ ਇਹੋ ਜਿਹੇ ਬਾਪ ਤੋਂ ਉਂਝ ਹੀ ਚੰਗੀ ਆਂ, ਜਿਹਨੇ ਨਾ ਵਿਆਹ ਕੇ ਲਿਆਂਦੀ ਦੀ ਸ਼ਰਮ ਕੀਤੀ ਤੇ ਨਾ ਹੀ ਆਪਣੀ ਜਵਾਨ ਧੀ ਦੀ, ਜੋ ਆਪ ਜੰਮੀ ਐ। ਆਖ ਉੱਥੋਂ ਤੁਰ ਪੈਂਦੀ ਐ ਆਪਣੀ ਮਾਂ ਦੇ ਨਾਲ। ਜੀਤ ਗੋਡਿਆਂ ਦੇ ਭਾਰ ਜ਼ਮੀਨ ਦੇ ਉੱਪਰ ਡਿੱਗ ਪੈਂਦਾ। ਧੀ ਦੇ ਅਜਿਹੇ ਬੋਲ ਸੁਣ ਕੇ ਤਾਂ ਅੱਜ ਉਹ ਬਿਲਕੁਲ ਉੱਧਰ ਜਿਹਾ ਹੀ ਗਿਆ ਸੀ। ਉੱਧਰੋਂ ਜੀਤ ਦੇ ਪਿੱਛੇ ਸੀ ਉਸ ਦਾ ਮੁੰਡਾ, ਜਿਸ ਦੇ ਨਾਲ ਜੀਤ ਦੀ ਗੱਲਬਾਤ ਸੀ। ਉਹ ਮੁੰਡਾ ਆ ਕੇ ਜੀਤ ਦੀ ਲੱਤ ਨੂੰ ਵੱਢ ਕੇ ਚਲਿਆ ਜਾਂਦਾ ਤੇ ਆਪਣੀ ਮਾਂ ਨੂੰ ਗੋਲੀ ਮਾਰ ਦਿੰਦਾ, ਕਿਉਂਕਿ ਅੱਜ ਉਸ ਦੇ ਮੁੰਡੇ ਨੂੰ ਵੀ ਪਤਾ ਚੱਲ ਗਿਆ ਸੀ ਕਿ ਮੇਰੀ ਮਾਂ ਪਿੰਡ ਵਿੱਚ ਰਹਿੰਦੇ ਹੀ ਜੀਤ ਨਾਮ ਦੇ ਬੰਦੇ ਨਾਲ ਗਲਤ ਹੈ। ਜੀਤ ਨੂੰ ਪਿੰਡ ਵਾਲੇ ਵੀ ਨਕਾਰ ਚੁੱਕੇ ਸਨ। ਜਿਹੜਾ ਵੀ ਦੇਖਦਾ ਆਖਦਾ, ਇਸਦੇ ਮੱਥੇ ਨਾ ਲੱਗਣਾ, ਇਸਦੇ ਤਾਂ ਮੱਥੇ ਲੱਗਣਾ ਵੀ ਮਾੜਾ ਹੈ। ਇਹ ਸ਼ਬਦ ਸੁਣ ਕੇ ਜੀਤ ਆਖਦਾ ਕਿ ਮੈਂ ਦੋਸ਼ੀ ਹਾਂ, ਮੈਂ ਆਪਣੀ ਧੀ ਦਾ ਦੋਸ਼ੀ ਹਾਂ, ਮੈਂ ਆਪਣੀ ਘਰਵਾਲੀ ਦਾ ਦੋਸ਼ੀ ਹਾਂ। ਘਰਵਾਲੀ ਦਾ ਰੱਬ ਮੈਨੂੰ ਮੌਤ ਵੀ ਨਹੀਂ ਦਿੰਦਾ। ਮੈਂ ਰੋਜ਼ ਮਰਦਾ ਹਾਂ ਪਰ ਮੌਤ ਨਹੀਂ ਆਉਂਦੀ। ਅਚਾਨਕ ਜੀਤ ਦੀ ਮਸ਼ੂਕ ਦਾ ਮੁੰਡਾ ਇੱਕ ਦਿਨ ਉਸਨੂੰ ਟੱਕਰਦਾ ਹੈ ਤਾਂ ਉਸ ਨੂੰ ਪੁੱਛਦਾ, ਮਾਂ ਤੂੰ ਮਾਰ ਦਿੱਤੀ ਆਪਣੀ ਤੇ ਮੈਨੂੰ ਵੀ ਮਾਰ ਦਿੰਦਾ, ਮੈਨੂੰ ਕਿਉਂ ਨਹੀਂ ਮਾਰਿਆ? ਜੀਤ ਉਹ ਮੁੰਡੇ ਨੂੰ ਕਹਿੰਦਾ ਹੈ ਤਾਂ ਉਹ ਮੁੰਡਾ ਜਵਾਬ ਦਿੰਦਾ, ਉਹ ਮਾਰੀ ਹੈ ਤਾਂ ਕਿ ਮੈਂ ਬੇਕਿਰਦਾਰ ਵਾਲੀ ਮਾਂ ਨਹੀਂ ਚਾਹੁੰਦਾ। ਤੈਨੂੰ ਲੱਤ ਵੱਢ ਕੇ ਛੱਡਿਆ ਤਾਂ ਕਿ ਤੂੰ ਨਾ ਜੀ ਸਕੇ ਨਾ ਮਰ ਸਕੇ।
ਦੱਸ ਹੁੰਦਾ ਐ ਨਾ ਉਂਝ ਹੀ ਲੋਕ ਕਰਦੇ ਨੇ, ਕਰਦੇ ਐ ਨਾ ਲੋਕ ਗੱਲਾਂ ਹੁਣ ਹੁਣ ਪਤਾ ਲੱਗੂ ਤੈਨੂੰ ਜਦੋਂ ਤੇਰੀ ਇੱਜ਼ਤ ਤੇ ਅਣਖ ਦੀਆਂ ਗੱਲਾਂ ਹੋਣ ਲੱਗੀਆਂ। ਹੁਣ ਪਤਾ ਲੱਗੂ ਤੈਨੂੰ ਅੱਜ ਇੱਜ਼ਤ ਤੇ ਅਣਖ ਕਿਹਨੂੰ ਕਹਿੰਦੇ ਨੇ। ਇਹ ਤੇਰੀ ਸਜ਼ਾ ਹੈ। ਜੀਤ ਉਸ ਦੇ ਪੈਰਾਂ ਦੇ ਵਿੱਚ ਡਿੱਗਦਾ ਸਿਰਫ ਇਸ ਲਈ ਕਿ ਉਹ ਉਸ ਨੂੰ ਮਾਰ ਦੇਵੇ। ਪਰ ਉਹ ਮੁੰਡਾ ਜੀਤ ਨੂੰ ਠੇਡਾ ਮਾਰ ਕੇ ਧੱਕਾ ਮਾਰਦਾ ਤੇ ਪਰਾਂ ਨੂੰ ਸੁੱਟ ਦਿੰਦਾ ਤੇ ਉੱਥੋਂ ਚਲਿਆ ਜਾਂਦਾ। ਜੀਤ ਪਾਗਲਾਂ ਦੇ ਵਾਂਗ ਮਿੱਟੀ ਚੁੱਕ ਕੇ ਆਪਣੇ ਸਿਰ ਦੇ ਵਿੱਚ ਪਾਉਣ ਲੱਗ ਜਾਂਦਾ ਤੇ ਉਹ ਇੱਕ ਤਰ੍ਹਾਂ ਪਾਗਲਾਂ ਦੀ ਤਰ੍ਹਾਂ ਹੀ ਹੋ ਗਿਆ ਸੀ ਤੇ ਫਾਹਾ ਲੈ ਕੇ ਮਰ ਜਾਂਦਾ। ਮਰਨ ਤੋਂ ਪਹਿਲਾਂ ਇੱਕ ਚਿੱਠੀ ਵੀ ਲਿਖ ਕੇ ਜਾਂਦਾ ਹੈ, ਜਿਸ ਦੇ ਵਿੱਚ ਉਹ ਲਿਖਦਾ ਕਿ ਮੈਂ ਗੁਰੂ ਦੇ ਘਰ ਲਾਵਾਂ ਲਈਆਂ ਸਨ ਆਪਣੀ ਹਮਸਫਰ ਦੇ ਨਾਲ, ਪਰ ਮੈਂ ਉਸ ਦੇ ਨਾਲ ਧੋਖਾ ਕੀਤਾ। ਮੈਂ ਆਪਣੀ ਧੀ ਦੀ ਵੀ ਬਿਲਕੁਲ ਸ਼ਰਮ ਨਹੀਂ ਕੀਤੀ। ਤੇ ਉਹ ਅੱਗੇ ਲਿਖਦਾ ਹੈ ਕਿ ਤੁਸੀਂ ਦੁਨੀਆ ਵਾਲਿਓ ਇਸ ਤਰ੍ਹਾਂ ਦਾ ਗੁਨਾਹ ਨਾ ਕਰਿਓ। ਇਹ ਚਿੱਠੀ ਲਿਖ ਕੇ ਉਹ ਮਰ ਜਾਂਦਾ ਹੈ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਉਸਦੀ ਘਰਵਾਲੀ ਦੀਪੋ ਤੇ ਧੀ ਸੀਰਤ ਹੀ ਰਹਿ ਜਾਂਦੀਆਂ ਨੇ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।